ਉਹ ਘਰਦਿਆਂ ਕੋਲ ਤੇ ਪੈਸੇ ਮੰਗਣੇ ਆ। ਸੁਣਿਆ ਇਹਦਾ ਚਾਚਾ ਬੜਾ ਅਮੀਰ ਜ਼ਿਆਦਾ ਆ ਤੇ ਪੈਸੇ ਉਹ ਦਊਗਾ ਹੁਣ।
ਤੇ 10 ਦੇ ਵੀ 15 ਲਵਾਂਗੇ ਅਸੀਂ ਤੁਹਾਡੇ ਕੋਲ। ਇੰਨਾ ਯਾਦ ਰੱਖੀ ਪੁੱਤ।
ਮੇਰੀ ਗੱਲ ਤੇ ਕੋਈ ਵੀ ਯਕੀਨ ਨਹੀਂ ਕਰਨ ਦਿਆ। ਮੈਂ ਕਹਿਣ ਦੀ ਆ ਕਿ ਮੈਨੂੰ ਨਹੀਂ ਪਤਾ ਕੜੇ ਕਿੱਥੇ ਗਏ। ਮੈਂ ਹੀ ਰੱਖੇ ਸੀਗੇ, ਮੈਨੂੰ ਪਤਾ ਵਾ, ਪਰ ਅਲਮਾਰੀ 'ਚ ਹੀ ਰੱਖੇ ਸੀਗੇ। ਕੀ ਪਤਾ ਕਿੱਥੇ ਗਏ ਆ। ਕੜੇ ਤੇ ਉੱਥੇ ਹੀ ਪਏ ਸੀਗੇ। ਹਜੇ ਥੋੜੇ ਦਿਨ ਪਹਿਲਾਂ ਤੇ ਮੈਂ ਪਾਏ ਸੀ ਕੜੇ। ਮੈਨੂੰ ਨਹੀਂ ਪਤਾ ਕਿੱਥੇ ਆ। ਜੇ ਮੈਨੂੰ ਪਤਾ ਹੁੰਦਾ ਤੇ ਮੈਂ ਕਿਉਂ ਝੂਠ ਬੋਲਣਾ ਸੀ?
ਕਿਰਨ ਪੁੱਤ, ਰੋਂਦੀ ਕਿਉਂ ਪਈ ਹੈ? ਅਲਮਾਰੀ 'ਚ ਵੇਖ ਕਿੱਥੇ ਗਿਆ।
ਮੰਮੀ, ਮੇਰੀ ਗੱਲ ਧਿਆਨ ਨਾਲ ਸੁਣੋ। ਮੈਂ ਸੱਚ ਕਹਿੰਦੀ ਆ, ਮੈਨੂੰ ਨਹੀਂ ਪਤਾ ਕੜੇ ਕਿੱਥੇ ਗਏ ਆ। ਮੈਂ ਸਾਰੀ ਅਲਮਾਰੀ ਵੇਖ ਲਈ ਆ, ਇੱਕ ਇੱਕ ਚੀਜ਼ ਵੇਖ ਲਈ ਆ, ਸਾਰਾ ਸਮਾਨ ਉੱਥੇ ਦਾ ਉੱਥੇ ਪਿਆ, ਪਰ ਮੇਰੇ ਕੜੇ ਨਹੀਂ ਲੱਭਣ ਦੇ।
ਪੁੱਤ, ਇਹ ਕੜੇ ਬਹੁਤ ਮਹਿੰਗੇ ਸੀ, ਕੋਈ ਮਜ਼ਾਕ ਨਹੀਂ ਹੈਗਾ। ਤੇਰੀਆਂ ਜਠਾਣੀਆਂ ਨੇ ਤੈਨੂੰ ਕਿਹਾ, ਤੈਨੂੰ ਗੁੱਸਾ ਤੇ ਲੱਗਾ ਹੋਣਾ, ਪਰ ਇੱਕ ਗੱਲੋਂ ਸਹੀ ਕਹਿੰਦੀਆਂ ਪਈਆਂ। ਇਸ ਘਰ ਚੋਂ ਕਦੀ ਇੱਕ ਸੂਈ ਤੱਕ ਨਹੀਂ ਗੁਆਚੀ ਤੇ ਫੇਰ ਐਡੀ ਵੱਡੀ ਚੀਜ਼, ਐਡੇ ਮਹਿੰਗੇ ਕੜੇ ਕਿਸ ਤਰ੍ਹਾਂ ਨਿਕਲ ਗਏ ਘਰੋਂ? ਮੈਂ ਤੈਨੂੰ ਦੱਸਾਂ, ਤੂੰ ਦੁਬਾਰਾ ਲੱਭਣ ਦੀ ਕੋਸ਼ਿਸ਼ ਕਰ। ਦੇਖ, ਮੇਰਾ ਮੁੰਡਾ, ਬੜੀ ਔਖੀ ਕਮਾਈ ਹੈ ਉਹਦੀ, ਕਿਸ ਤਰ੍ਹਾਂ ਉਹਨੇ ਕਮਾਈ ਕੀਤੀ ਹੈ ਤੇ ਐਡੇ ਮਹਿੰਗੇ ਕੜੇ ਬਣਾਏ ਆ। ਵੀ ਇਹ ਪੈਸੇ ਹੈ, ਠੀਕਰੀਆਂ ਨਹੀਂ ਹੈਗੀਆਂ ਜਿੱਦਾਂ ਬਣ ਜਾਂਦੀ ਚੀਜ਼।
ਬੀਜੀ ਬਿਲਕੁਲ ਸਹੀ ਕਹਿਣ ਡੇ ਆ। ਕਿਰਨ, ਕੜੇ ਤੇ ਤੇਰੇ ਤੂੰ ਪਾਏ ਨਹੀਂ ਆਈ ਜਦੋਂ ਤੇਰੀ ਮੰਮੀ ਆਏ ਸੀ। ਕਿੱਥੇ ਗਏ ਕੜੇ ਸਾਡੇ?
ਤੁਹਾਡੇ ਕਹਿਣ ਦਾ ਕੀ ਮਤਲਬ ਆ? ਮੈਂ ਤੇ ਮੇਰੀ ਮਾਂ ਚੋਰ ਹੈਗੇ ਆ? ਤੁਸੀਂ ਸਾਡੇ ਤੇ ਸਾਫ਼-ਸਾਫ਼ ਇਲਜ਼ਾਮ ਲਾਉਂਦੇ ਜੇ। ਮੈਂ ਕਿੰਨੀ ਵਾਰੀ ਤੁਹਾਨੂੰ ਕਹਿੰਦੀ ਆ, ਕੜੇ ਮੈਨੂੰ ਨਹੀਂ ਪਤਾ ਕਿੱਥੇ ਗਏ। ਜੇ ਤੁਹਾਨੂੰ ਇੰਨਾ ਹੀ ਸ਼ੱਕ ਪੈਣ ਦਿਆ ਨਾ, ਤੁਸੀਂ ਮੇਰੀ ਮੰਮੀ ਨੂੰ ਬੁਲਾ ਲਓ, ਉਹਨਾਂ ਨੂੰ ਫੋਨ ਕਰ ਲਓ, ਤੁਹਾਨੂੰ ਸਾਰਾ ਕੁਝ ਆਪੇ ਪਤਾ ਲੱਗ ਜੂਗਾ ਕਿ ਕੜੇ ਆਪਾਂ ਚੋਰੀ ਕੀਤੇ ਕਿ ਨਹੀਂ ਕੀਤੇ।
ਅਸੀਂ ਕਾਹਦੇ ਵਾਸਤੇ ਸੱਦੀਏ ਉਹਨਾਂ ਨੂੰ? ਤੈਨੂੰ ਪਤਾ ਹੋਵੇ, ਤੂੰ ਪੁੱਛ।
ਕਿਰਨ, ਸਾਡੇ ਕਹਿਣ ਦਾ ਮਤਲਬ ਉਹ ਨਹੀਂ ਜੋ ਤੂੰ ਸਮਝਦੀ ਪਈ ਏਂ। ਸਾਡੇ ਕਹਿਣ ਦਾ ਮਤਲਬ ਇਹ ਹੈ ਕਿ ਸਾਡੇ ਘਰ 'ਚ ਕਦੀ ਇੱਕ ਸੂਈ ਨਹੀਂ ਗਵਾਚੀ ਹੈਗੀ ਤੇ ਇੰਨਾ ਵੱਡਾ ਨੁਕਸਾਨ ਹੋ ਗਿਆ ਸਾਡੇ ਘਰ ਵਿੱਚੋਂ। ਜੇ ਜਿਹਦੀ ਚੀਜ਼ ਗਵਾਚ ਜੇ ਨਾ, ਤੇ ਸ਼ੱਕ ਤੇ ਫਿਰ ਜਾਂਦਾ ਹੀ ਆ। ਇਹ ਚਾਹੇ ਤੂੰ ਹੱਸ ਕੇ ਮੰਨ ਤੇ ਭਾਵੇਂ ਤੂੰ ਹੁਣ ਰੋ ਕੇ ਮੰਨ।
ਬੀਜੀ, ਇਹ ਕਿਧਰੇ ਇਤਿਹਾਸ ਦੁਬਾਰਾ ਤੇ ਨਹੀਂ ਦੁਹਰਾਇਆ ਜਾ ਰਿਹਾ?
ਮਤਲਬ?
ਮਤਲਬ ਤੁਹਾਨੂੰ ਵੀ ਪਤਾ ਚੰਗੀ ਤਰੀਕੇ ਨਾਲ। ਮਤਲਬ ਇਹ ਕਿ ਗੋਲਡੀ ਦੀ ਪਹਿਲੀ ਘਰ ਦੀ, ਉਹ ਵੀ ਐਵੇਂ ਕਰਦੀ ਸੀ। ਇਹ ਸ਼ਕਲ ਤੋਂ ਸ਼ਰੀਫ ਹੈ, ਉਹ ਅੰਦਰੋਂ ਵੀ ਮੀਨ ਹੀ ਸੀ ਤੇ ਸ਼ਕਲ ਤੋਂ ਵੀ ਚੁਸਤ ਸੀ। ਇਹ ਸ਼ਕਲ ਤੋਂ ਸ਼ਰੀਫ ਹੈ, ਅੱਗੋਂ ਦਾ ਮੈਨੂੰ ਪਤਾ ਨਹੀਂ ਜੀ।
ਯਾਰ, ਹਾਲੇ ਤੱਕ ਆਇਆ ਨਹੀਂ। ਜੇ ਅੱਜ ਆ ਗਿਆ ਨਾ, ਅੱਜ ਨਹੀਂ ਬਚ ਕੇ ਜਾਂਦਾ ਇਹ।
ਸਹੀ ਗੱਲ ਈ ਆ।
ਇਹਨੇ ਬਹੁਤ ਤੰਗ ਕੀਤਾ।
ਓ ਕੀ ਯਾਰ, ਬਾਰ-ਬਾਰ ਫੋਨ ਹੀ ਕਰੀ ਜਾਂਦੇ ਜੀ।
ਤੂੰ ਪੈਸੇ ਦੇਣੇ ਕਿ ਨਹੀਂ? ਕਿੰਨੇ ਚਿਰ ਦੇ ਤੁਹਾਡੇ ਪੈਸੇ ਲੈ ਕੇ ਬੈਠਾ ਆ।
ਉਹ ਛੱਡ, ਕੀ ਹੋ ਗਿਆ ਵਾ? ਅਰਮਾਨ ਨਾਲ ਗੱਲ ਕਰ।
ਪੈਸੇ ਫੜਾ ਤੂੰ ਪੈਸੇ।
ਆਹ ਕਿਹੜਾ ਢੰਗ ਆ ਪੈਸੇ ਲੈਣ ਦਾ?
ਆ ਫੜਾ ਆ ਕੀ ਕਦੋਂ ਦੇ ਤੂੰ ਪੈਸੇ ਲਿੱਤੇ ਸਾਡੇ ਤੇ ਦੇਣੇ ਦੂਣੇ ਨਹੀਂ ਹੁੰਦੇ ਕਿਸੇ ਦੇ?
ਤੇ ਪੈਸੇ ਲਿੱਤੇ ਆ ਤੇ ਇਹ ਵੀ ਚੀਜ਼ ਯਾਦ ਰੱਖੋ ਨਾ, ਇਕੱਠਿਆਂ ਨੇ ਹੀ ਖਾਦੇ ਆ, ਮੈਂ ਇਕੱਲੇ ਨੇ ਥੋੜੀ ਖਾਦੇ ਆ।
ਉਹ ਮੇਰਾ ਨਾ ਦਿਮਾਗ ਨਾ ਖਰਾਬ ਕਰ, ਪੈਸੇ ਦੱਸ ਕਿੱਦਾਂ ਦੇਣੇ ਤੂੰ?
ਉਹ ਪੈਸੇ ਲੈ ਕੇ ਆਇਆ ਤੁਹਾਡੇ।
ਲਿਆ ਫੜਾ, ਫੜਾ ਪੈਸੇ।
ਆ ਫੜ।
ਫੜ। ਆ ਗਈ ਆ। ਕਿੰਨੇ ਆਏ?
50,000 ਆ।
ਉਹ ਤੇਰਾ ਦਿਮਾਗ ਖਰਾਬ ਆ? 10 ਲੱਖ ਰੁਪਈਆ ਲਿੱਤਾ ਸੀ ਤੂੰ ਤੇ 50,000 ਦੇਣੇ ਆ?
ਤੇ ਆਹੋ ਦੇ ਦੂੰਗਾ, ਏਡੀ ਵੱਡੀ ਰਕਮ ਹੈ, ਇੱਕਦਮ ਕਿੱਥੋਂ ਦੇ ਦਾਂ?
ਤੇ ਯਾਰ, ਤੂੰ 50,000 ਲੈ ਕੇ ਆਇਆ, ਇਹਨਾਂ ਨੂੰ ਕੀ ਕਰਾਂ ਮੈਂ?
ਉਹ ਚੱਲ ਇੰਨੇ ਦੇ ਤੇ ਆ, ਬਾਕੀ ਵੀ ਦੇ ਦੂੰਗਾ ਮੈਂ।
ਉਹ ਖਾਣ ਲੱਗਿਆ, ਘੁੰਮਣ ਲੱਗਾ, ਤੈਨੂੰ ਪਤਾ ਨਹੀਂ ਸੀ ਲੱਗਦਾ? ਉਦੋਂ ਗੱਡੀ 'ਚ ਤੇ ਬੜਾ ਲੱਤ ਤੇ ਲੱਤ ਧਰ ਕੇ ਬਹਿੰਦਾ ਹੁੰਦਾ ਸੀ ਤੂੰ।
ਉਹ ਇਹ ਚੀਜ਼ ਨਾ ਭੁੱਲ, ਉਹ ਗੱਡੀਆਂ ਤੇ ਗੱਡੀ ਵਿੱਚ ਤੇਲ ਮੇਰਾ ਹੀ ਹੁੰਦਾ ਸੀ।
ਉਹ ਪੈਸੇ ਤੇ ਸਾਡੇ ਹੁੰਦੇ ਸੀ ਨਾ ਜਿਨ੍ਹਾਂ ਨਾਲ ਖਾਣਾ ਸੀ।
ਤੇ ਗੱਡੀ ਵੀ ਕਿਹੜਾ ਪਾਣੀ ਤੇ ਚੱਲਦੀ ਸੀ, ਤੇਲ ਦੇ ਵੀ ਪੈਸੇ ਲੱਗਦੇ ਸੀ। ਹੁਣ ਜਦੋਂ ਦੇਣ ਦੀ ਵਾਰੀ ਆਈ ਆ, ਸਾਰੀ ਗੱਲ ਮੇਰੇ ਸਿਰ ਤੇ ਪਾਤੀ ਤੁਸੀਂ।
ਉਹ ਭਰਾ, ਇਹ ਕੋਈ ਛੋਟੀ ਰਕਮ ਨਹੀਂ ਆ ਸਾਹਿਲ, 10 ਲੱਖ ਰੁਪਈਆ ਆ।
ਤੂੰ ਤੇ 10 ਲੱਖ ਨੂੰ ਐਵੇਂ ਸਮਝਿਆ ਯਾਰ।
ਉਹ ਯਾਰ, ਬੜਾ 10 ਲੱਖ 10 ਲੱਖ ਸੁਣਾਈ ਜਾਂਦੇ ਤੁਸੀਂ। ਇਹ ਨਾ ਭੁੱਲੋ, ਉਹਦੇ ਵਿੱਚ ਤੁਹਾਡਾ ਵੀ ਹਿੱਸਾ ਸੀ। ਜੇ 10 ਲੱਖ ਦੇਣਾ ਹੀ ਆ ਨਾ, ਤਿੰਨ ਹਿੱਸੇ ਕਰ ਲੈਨੇ ਫਿਰ ਉਹਦੇ।
ਉਹ ਤੂੰ ਕਾਹਦੇ ਹਿੱਸੇ ਹੁੱਸੇ ਸੁਣਾਉਣ ਡਿਆ ਓਏ? ਆ ਜਿਹੜੇ ਪੈਸੇ ਖਾਣ ਪੀਣ ਦੇ ਨਹੀਂ ਸੀ ਮੰਗ ਰਹੇ, ਜਿਹੜਾ ਤੈਨੂੰ ਮਾਲ ਛਕਾਇਆ ਨਾ, ਉਹਦੇ ਪੈਸੇ ਮੰਗ ਰਹੇ ਤੇਰੇ ਕੋਲ।
ਤੇ ਉਹਦਾ ਕੋਈ ਹਿੱਸਾ ਨਹੀਂ ਹੁੰਦਾ। ਹੁਣ ਦੱਸ ਕਿੱਦਾਂ ਦੇਣੀ?
ਚੁੱਪ ਚਪੀਤੇ ਸਾਡੇ ਪੈਸੇ ਵਾਪਸ ਕਰ ਦੇ, ਨਹੀਂ ਤੇ ਗੱਲ ਜਿਹੜੀ ਨਾ ਤੇਰੇ ਘਰ ਦੇ ਤੱਕ ਜਾਣੀ ਓ।
ਓਏ, ਘਰ ਦੇ ਤੱਕ ਕਿਉਂ ਜਾਣੀ ਆ? ਮੈਂ ਕਹਿੰਦਾ ਵਿਆਜ ਸਮੇਤ ਇਹਦੀ ਹੱਡੀਆਂ ਤੋੜਾਂਗੇ।
ਉਹ ਘਰਦਿਆਂ ਕੋਲ ਤੇ ਪੈਸੇ ਮੰਗਣੇ ਆ। ਸੁਣਿਆ ਇਹਦਾ ਚਾਚਾ ਬੜਾ ਅਮੀਰ ਜ਼ਿਆਦਾ ਆ ਤੇ ਪੈਸੇ ਉਹ ਦਊਗਾ ਹੁਣ।
ਇਹ 10 ਦੇ ਵੀ 15 ਲਵਾਂਗੇ ਅਸੀਂ ਤੁਹਾਡੇ ਕੋਲ, ਇੰਨਾ ਯਾਦ ਰੱਖੀ ਪੁੱਤ।
ਯਾਰ, ਤੁਸੀਂ ਇਹ ਨਾ ਭੁੱਲੋ, ਆਪਾਂ ਤਿੰਨੋਂ ਯਾਰ ਹੀ ਇੱਕ ਟਾਈਮ ਤੇ। ਤਾਂ ਹੁਣ ਤੁਸੀਂ ਆ ਮਾਰ ਕੁੱਟ ਦੀ ਤੇ ਪੈਸੇ ਵਸੂਲ ਕਰਨ ਦੀ, ਉਹ ਵੀ ਵਿਆਜ ਸਮੇਤ, ਇਹੋ ਜਿਹੀਆਂ ਗੱਲਾਂ ਕਰਨ ਦੇ ਤੁਸੀਂ।
ਓਏ, ਸਾਨੂੰ ਇਹ ਗੱਲਾਂ ਦਾ ਨਹੀਂ ਪਤਾ ਸਾਹਿਲ, 10 ਲੱਖ ਰੁਪਈਆ ਆ, ਇਹ ਕੋਈ 10,000 ਰੁਪਈਆ ਨਹੀਂ ਆ ਕਿ ਅਸੀਂ ਦੇ ਕੇ ਤੇ ਭੁੱਲ ਜਾਈਏ ਤੈਨੂੰ।
ਨਾਲੇ ਯਾਰੀ ਯੂਰੀ ਉਸ ਟਾਈਮ ਤੇ ਸੀ, ਹੁਣ ਜਿੱਥੇ ਪੈਸਿਆਂ ਦੀ ਗੱਲ ਆ ਗਈ ਨਾ, ਸਭ ਖਤਮ। ਸਾਡੇ ਪੈਸੇ ਚਾਹੀਦੇ ਸਾਨੂੰ, ਸਿੱਧੀ ਜਿਹੜੀ ਗੱਲ ਆ।
ਤੇ ਬੰਦਿਆਂ ਵਾਂਗੂ ਪੈਸੇ ਸਾਨੂੰ ਚਾਹੀਦੇ ਆ, ਉਹ ਵੀ ਥੋੜ੍ਹੇ ਦਿਨਾਂ ਤੱਕ।
ਨਾਲੇ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ, ਦੁਬਾਰਾ ਅਸੀਂ ਕਹਿਣਾ ਨਹੀਂ ਉਹ ਤੈਨੂੰ।
ਸੁਣ ਲੈ ਇਹ ਗੱਲ, ਨਹੀਂ ਤੇ ਬਾਅਦ 'ਚ ਇਹ ਹਾਕੀ ਬੋਲੂਗੀ, ਅਸੀਂ ਨਹੀਂ ਬੋਲਦੇ। ਸੁਣ ਲੈਣਾ।
ਚਾਚੀ, ਤੁਸੀਂ ਕੁਛ ਖਾਧਾ ਕਿ ਨਹੀਂ ਖਾਧਾ? ਤੁਸੀਂ ਕੱਲ੍ਹ ਦੇ ਇੱਦਾਂ ਚੁੱਪਚਾਪ ਬੈਠੇ ਹੋਏ ਹੋ। ਤੁਸੀਂ ਇੱਦਾਂ ਚੰਗੇ ਨਹੀਂ ਲੱਗਦੇ ਹੈਗੇ।
ਇਸ਼ਿਕਾ, ਮੇਰੀ ਗੱਲ ਸੁਣ। ਤੈਨੂੰ ਵੀ ਐਂ ਲੱਗਦਾ ਵਾ ਕਿ ਕੜੇ ਮੈਂ ਜਾਣ ਬੁੱਝ ਕੇ ਗਵਾ ਦਿੱਤੇ ਆ? ਮੈਂ ਤੇ ਉੱਥੇ ਹੀ ਕੜੇ ਰੱਖੇ ਸੀਗੇ, ਮੈਨੂੰ ਤੇ ਪਤਾ ਵੀ ਨਹੀਂ ਆ ਕਿੱਥੇ ਗਏ ਕੜੇ। ਇਹੋ ਹੀ ਸੋਚਣ ਦੇ ਆ ਕਿ ਮੈਂ ਕੜੇ ਨਾ ਆਪਣੇ ਪੇਕੇ ਦੇ ਦਿੱਤੇ ਆ, ਪਰ ਮੈਂ ਕਿਉਂ ਦੇਵਾਂਗੀ ਆਪਣੇ ਪੇਕੇ? ਹਜੇ ਤੇ ਤੇਰੇ ਚਾਚੂ ਨੂੰ ਮੈਂ ਕੁਛ ਵੀ ਨਹੀਂ ਦੱਸਿਆ ਕਿ ਕੜੇ ਗਵਾਚ ਗਏ ਆ।
ਚਾਚੀ, ਪਹਿਲੀ ਗੱਲ ਤੇ ਮੈਨੂੰ ਇੰਨਾ ਪਤਾ ਵੇ ਕਿ ਤੁਸੀਂ ਇਹ ਸਭ ਨਹੀਂ ਕਰੋਗੇ, ਤੇ ਦੂਜੀ ਗੱਲ ਤੁਸੀਂ ਚਾਚੂ ਨੂੰ ਹਜੇ ਤੱਕ ਦੱਸਿਆ ਨਹੀਂ।
ਨਹੀਂ ਇਸ਼ਿਕਾ, ਮੈਨੂੰ ਸਮਝ ਹੀ ਨਹੀਂ ਆਉਂਦੀ ਮੈਂ ਕੀ ਕਵਾਂ ਉਹਨਾਂ ਨੂੰ। ਮੈਨੂੰ ਡਰ ਵੀ ਲੱਗਣ ਦਿਆ ਵਾ ਕਿ ਇੰਨੀ ਮਹਿੰਗੀ ਚੀਜ਼ ਗਵਾਚ ਗਈ ਆ, ਉਹ ਮੇਰੇ ਬਾਰੇ ਕੀ ਸੋਚਣਗੇ।
ਚਾਚੀ, ਤੁਸੀਂ ਟੈਨਸ਼ਨ ਨਾ ਲਓ, ਚਾਚੂ ਤਾਂ ਤੁਹਾਨੂੰ ਚੰਗੀ ਤਰ੍ਹਾਂ ਸਮਝਦੇ ਨੇ ਨਾ। ਤੁਸੀਂ ਇੱਕ ਵਾਰੀ ਗੱਲ ਕਰਕੇ ਤੇ ਵੇਖੋ।
ਪਰ ਪਰ
ਇਸ਼ਿਕਾ, ਤੈਨੂੰ ਮੈਂ ਕਿੰਨੀ ਵਾਰੀ ਸਮਝਾਨੀ ਹੈ ਕਿ ਵੱਡਿਆਂ ਦੀ ਗੱਲ 'ਚ ਨਹੀਂ ਬੋਲੀਦਾ ਹੁੰਦਾ। ਚੱਲ ਤੂੰ ਬਾਹਰ।
ਮੰਮੀ, ਚਾਚੀ ਕਹਿੰਦੇ ਨੇ ਕਿ ਉਹਨਾਂ ਨੇ ਚਾਚੂ ਨੂੰ ਹਜੇ ਤੱਕ ਕੁਝ ਨਹੀਂ ਦੱਸਿਆ।
ਚੱਲ ਮੈਂ ਆਪੇ ਦੇਖ ਲੈਣੀ, ਤੂੰ ਚੱਲ। ਕਿਰਨ, ਮੇਰੀ ਗੱਲ ਸੁਣ ਤੂੰ ਧਿਆਨ ਦੇ ਨਾਲ, ਗੋਲਡੀ ਨੂੰ ਕੁਛ ਦੱਸੀ ਨਾ, ਉਹ ਬੜਾ ਪੁੱਠੇ ਦਿਮਾਗ ਦਾ ਈ। ਕੋਈ ਪਤਾ ਨਹੀਂ ਉਹਨੇ ਗੱਲ ਕਿੱਧਰ ਦੀ ਕਿੱਧਰ ਲੈ ਜਾਣੀ ਹੈ। ਸਮਝ ਮੇਰੀ ਗੱਲ ਤੂੰ।
ਪਰ ਭਾਬੀ ਜੀ, ਇਹ ਗਲਤ ਨਹੀਂ ਆ ਕਿ ਮੈਂ ਉਹਨਾਂ ਨੂੰ ਦੱਸਾਂ ਹੀ ਨਾ ਕਿ ਕੜੇ ਗਵਾਚ ਗਏ ਆ?
ਮੇਰੀ ਗੱਲ ਸੁਣ, ਉਹਨੇ ਬੜੇ ਸ਼ੌਂਕ ਨਾਲ ਇਹ ਕੜੇ ਬਣਾਏ ਸੀ ਤੇ ਗਿਆ ਵੀ ਉਹ ਆਪ ਸੀ, ਤੇ ਜੇ ਤੂੰ ਉਹਨੂੰ ਦੱਸ ਦਿੱਤਾ ਨਾ ਤੇ ਮੇਰੇ ਕੜੇ ਗਵਾਚ ਗਏ ਆ, ਉਹਨੇ ਵਕਤ ਪਾ ਦੇਣਾ ਈ। ਮੇਰਾ ਸਮਝਾਉਣਾ ਤੈਨੂੰ ਫਰਜ਼ ਹੀ ਤੇ ਮੈਂ ਤੈਨੂੰ ਸਮਝਾਉਣੀ ਪਈ ਐ। ਫਰਜ਼ ਕਰ ਬਾਈ ਚਾਂਸ ਜੇ ਤੈਨੂੰ ਉਹ ਕੜੇ ਲੱਭ ਜਾਣਗੇ ਤੇ ਕੀ ਕਰੇਂਗੀ? ਉਹਨੇ ਪਤਾ ਕੀ ਕਹਿਣਾ ਵਾ? ਇਹਨੇ ਨਾ ਜਾਣ ਕੇ ਕਿਹਾ ਵਾ, ਤੇ ਤੈਨੂੰ ਪਤਾ ਹੀ ਹੈ ਫਿਰ। ਤੇ ਐਸ ਕਰਕੇ ਤੂੰ ਚੁੱਪ ਹੀ ਰਹਿ, ਚੁੱਪ ਵਿੱਚ ਹੀ ਭਲਾਈ। ਮੇਰੀ ਗੱਲ ਸੁਣ ਧਿਆਨ ਨਾਲ, ਤੂੰ ਹੋ ਗਈ ਸਾਡੀ ਛੋਟੀ ਭੈਣ, ਕੜਿਆਂ ਦੀ ਗੱਲ ਤੇ ਬਿਲਕੁਲ ਨਾ ਦੱਸੀ ਗੋਲਡੀ ਨੂੰ, ਤੇ ਤੂੰ ਵੀ ਨਾ ਦੱਸੀ ਤੇ ਅਸੀਂ ਵੀ ਨਹੀਂ ਦੱਸਣੀ। ਤੇਰੀਆਂ ਅਸਰ ਭੈਣਾਂ ਜੋ ਹੋਈਆਂ ਮੈਂ, ਇਹ ਜਿੱਥੇ ਗੱਲ ਦੱਬੀ ਆ ਨਾ ਉੱਥੇ ਹੀ ਰਹਿਣ ਦੇ, ਇਹ ਸਿਰਫ ਤੇਰੇ 'ਚ ਤੇ ਮੇਰੇ 'ਚ ਰਵੇ। ਰਹੀ ਸਿਮਰਨ ਭੈਣ ਜੀ ਦੀ ਗੱਲ, ਉਹਨਾਂ ਨੂੰ ਵੀ ਮੈਂ ਕਹਿ ਦੇਣਾ, ਉਹ ਮੇਰੇ ਪੁੱਛੇ ਬਗੈਰ ਥੋੜ੍ਹੀ ਉਹਨਾਂ ਨੇ ਤੁਰਨਾ ਵਾ। ਸਮਝ ਗਈ ਨਾ ਮੈਂ ਕੀ ਕਰਨੀ ਪਈ ਆ?
ਹਾਂਜੀ ਭਾਬੀ ਜੀ।
ਦੱਸੀ ਨਾ।
ਜਿਵੇਂ ਤੁਸੀਂ ਕਹੋ।
ਹਾਂ। ਭੈਣ ਜੀ, ਕੀ ਕਰਦੇ ਪਏ ਹੋ?
ਹਾਏ ਹਾਏ, ਕੀ ਹੋ ਗਿਆ?
ਭਿੰਡੀਆਂ ਰਹਿਣ ਦਿਓ ਅੱਜ, ਬਾਜ਼ਾਰੋਂ ਮੰਗਵਾਵਾਂਗੇ।
ਤੇ ਰੋਟੀ ਕਾਹਦੇ ਨਾਲ ਖਾਣੀ ਜੇ? ਸ਼ਦੈਨ ਹੋ ਗਈ ਹੈ? ਪਾਗਲ ਹੈ? ਬਜ਼ਾਰੋਂ ਮੰਗਾਵਾਂਗੇ ਨਹੀਂ ਸਬਜ਼ੀ ਟੱਬਰ ਦੀ, ਬਾਜ਼ਾਰੋਂ ਵਾਰਾ ਖਾਂਦੀ ਹੈ ਸਾਨੂੰ।
ਪਾਗਲ, ਅੱਜ ਬੜਾ ਕੁਛ ਵਾਰਾ ਖਾ ਜਾਣਾ ਜੇ। ਉੱਦਾਂ ਤੇ ਬੜੇ ਸਿਆਣੇ ਬੰਦੇ ਹੋ ਤੁਸੀਂ, ਜੋ ਤੁਸੀਂ ਨਹੀਂ ਕੀਤਾ ਅੱਜ ਮੈਂ ਕਰ ਰਹੀ ਹਾਂ ਉਹ।
ਨੀ ਕੀ ਕਰ ਆਈ ਹੈ ਹੁਣ ਨਵਾਂ ਕਾਂਡ?
ਨਵਾਂ ਕਾਂਡ ਨਹੀਂ, ਸਭ ਨਵੇਂ ਨਵੇਂ ਪੁਰਾਣੇ ਪੁਰਾਣੇ ਸਭ ਵਿੱਚ ਮਿਕਸ ਹੈਗੇ ਜੇ। ਮੇਰੀ ਗੱਲ ਸੁਣੋ,
ਹਾਂ,
ਤੁਹਾਡੀ ਦਰਾਣੀ ਛੋਟੀ ਗੋਲਡੀ ਦੀ ਵਹੁਟੀ, ਉਹ ਦੱਸਣ ਲੱਗੀ ਸੀ ਜੇ ਗੋਲਡੀ ਨੂੰ
ਕੀ ਦੱਸਣ ਲੱਗੀ ਸੀ?
ਕੜੇ ਗਵਾਚ ਗਏ ਮੇਰੇ।
ਅੱਛਾ, ਤੇ ਤੂੰ ਕੀ ਕਿਹਾ ਫਿਰ?
ਮੈਂ ਉਹਨੂੰ ਕਿਹਾ, ਮੈਂ ਕਿਹਾ ਬਿਲਕੁਲ ਨਾ ਦੱਸੀ।
ਖੋਤੇ ਦਿਮਾਗ ਦੀ।
ਕੀ ਹੋਇਆ ਹੁਣ ਤੁਹਾਨੂੰ?
ਪਾਗਲ ਜੀ, ਮੇਰੀ ਇੱਕ ਗੱਲ ਸੁਣ, ਬੜੀ ਸਿਆਣੀ ਇੰਜ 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 ਇੰਜ। ਮੇਰੀ ਗੱਲ ਸੁਣ, ਅਗਰ ਉਹਦਾ ਨੁਕਸਾਨ ਹੋਇਆ ਹੈ, ਤੇ ਅਗਲੀ ਆਪਣੇ ਆਦਮੀ ਨੂੰ ਦੱਸੇਗੀ ਨਾ ਕਿ ਮੇਰਾ ਆਹ ਨੁਕਸਾਨ ਹੋ ਗਿਆ ਜੇ, ਨੁਕਸਾਨ ਤੇ ਹੋਇਆ ਘਰੋਂ, ਤੇ ਅਗਲੀ ਕਿਉਂ ਨਹੀਂ ਦੱਸੇਗੀ? ਮਾਂ ਤੈਨੂੰ ਵੀ ਨਾ।
ਮੈਂ ਕਹਿੰਦੀ ਦਿਮਾਗ ਮੇਰਾ ਚੱਲਿਆ, ਤੁਹਾਡਾ ਤਾਂ ਬਿਲਕੁਲ ਨਹੀਂ ਚੱਲਦਾ ਪਿਆ। ਉਹਨੂੰ ਮੈਂ ਗੱਲਾਂ ਹੀ ਐਸੀਆਂ ਕਹਿ ਆ, ਉਹਨੇ ਦੱਸਣਾ ਹੀ ਨਹੀਂ ਆਪਣੇ ਬੰਦੇ ਨੂੰ।
ਹੁਣ ਮੈਨੂੰ ਕੀ ਪਤਾ ਤੂੰ ਕੀ ਦੱਸ ਆਈ, ਮੈਨੂੰ ਦੱਸੇਂਗੀ ਤੇ ਪਤਾ ਲੱਗੇਗਾ, ਬੁਝਾਰਤਾਂ ਪਾਈ ਜਾਨੀ ਏ।
ਮੇਰੀ ਗੱਲ ਸੁਣੋ, ਉਹਨੇ ਚਾਵਾਂ ਨਾਲ ਲਿਆਂਦੇ ਸੀ ਨਾ ਕੜੇ ਗੋਲਡੀ ਨੇ।
ਆਹੋ।
ਤੇ ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਗੋਲਡੀ ਨੂੰ ਬਿਲਕੁਲ ਨਾ ਦੱਸੀ ਕਿ ਤੇਰੇ ਕੜੇ ਗੁਆਚ ਗਏ ਆ। ਮੈਂ ਕਿਹਾ ਪੁੱਠੇ ਦਿਮਾਗ ਦਾ ਹੈਗਾ ਈ।
ਨਹੀਂ, ਇੱਕ ਗੱਲ ਹੈਗੀ ਹੈ, ਹੈਗਾ ਤੇ ਉਹ ਇਸੇ ਦਿਮਾਗ ਦਾ ਹੀ ਹੈ। ਜਿਹੜੀ ਗੱਲ ਦੇ ਉਹ ਮਗਰ ਪੈ ਗਿਆ ਨਾ, ਉਹਨੇ ਸੌਖੀ ਉਹ ਗੱਲ ਛੱਡਣੀ ਕੋਈ ਨਹੀਂ।
ਹਾਂ, ਛੱਡਣੀ ਨਹੀਂ। ਦੇਖੋ ਭੈਣ ਜੀ, ਉਹਨੇ ਕੁਝ ਦੱਸਣਾ ਨਹੀਂ ਤੇ ਅਸੀਂ ਕੁਝ ਲੁਕਾਉਣਾ ਨਹੀਂ।
ਤੇ ਮੈਡਮ ਜੀ, ਜੇ ਗੋਲਡੀ ਨੇ ਇਹ ਕਹਿਤਾ ਕਿ ਮੈਨੂੰ ਤੇ ਸਾਰੀ ਗੱਲ ਭਾਬੀਆਂ ਨੇ ਦੱਸੀ ਹੈ, ਤੇ ਫਿਰ ਕਿੱਥੇ ਭੱਜਾਂਗੀ ਆ?
ਹਾਂਜੀ ਜੀ। ਹਾਏ ਹਾਏ, ਤੁਹਾਨੂੰ ਪਤਾ ਹੀ ਨਹੀਂ ਫਿਰ ਕੁਝ ਵੀ। ਦੇਖਣਾ ਤੁਸੀਂ, ਮੈਂ ਸੂਹ ਹੀ ਉਹਨੂੰ ਐਸੀ ਦਵਾ ਦੇਣੀ ਆ ਨਾ, ਉਹਨੇ ਕੁਛ ਨਹੀਂ ਕਹਿਣਾ ਸਾਡੇ ਵੱਲੋਂ। ਤੁਹਾਨੂੰ ਪਤਾ ਉਹਦੀ ਆਦਤ ਦਾ, ਸਾਡਾ ਆਗਿਆਕਾਰੀ ਦਿਓਰ ਹੈ।
ਨਹੀਂ, ਦਿਮਾਗ ਤੇ ਵਾਕਈ ਮੰਜੂ, ਮੇਰੇ ਨਾਲ ਰਹਿ ਰਹਿ ਕੇ ਤੇਰਾ ਦਿਮਾਗ ਤੇ ਬੜਾ ਚੱਲਣ ਲੱਗ ਪਿਆ ਵੈਸੇ।
ਚਲ।
ਚੱਲ ਐਸ਼ ਕਰ।
ਇੱਕ ਤੇ ਨਾ ਆਕਾਸ਼ ਵੀ ਨਾ ਹਰ ਜਗ੍ਹਾ ਖਲਾਰਾ ਹੀ ਪਾ ਛੱਡਦੀ ਹੈ। ਕਦੀ ਇੱਥੇ ਖਲਾਰ, ਕਦੀ ਉੱਥੇ ਖਲਾਰ, ਹੋਰ ਨਹੀਂ ਟੈਨਸ਼ਨਾਂ ਮੁੱਕਦੀਆਂ।
ਪੂਜਾ, ਪੂਜਾ,
ਹਾਂਜੀ ਮੰਮੀ, ਕੀ ਗੱਲ?
ਬਹਿ ਪੁੱਤ ਇੱਥੇ।
ਹਾਂਜੀ ਦੱਸੋ, ਮੈਂ ਖਲਾਰਾ ਵੀ ਚੁੱਕਣਾ ਹੈ।
ਆ ਲੈ ਪੈਸੇ।
ਪੈਸੇ?
ਹਾਂ,
ਇਹ ਕਾਹਦੇ ਪੈਸੇ?
ਇਹ ਪੈਸੇ ਤੂੰ ਰੱਖ ਲੈ।
ਪਰ ਕਾਹਦੇ ਵਾਸਤੇ ਰੱਖਾਂ?
ਕਾਹਦੇ ਵਾਸਤੇ? ਤੂੰ ਆਪਣੀ ਸੱਸ ਨੂੰ, ਨਨਾਣ ਨੂੰ ਮਾੜਾ ਚੰਗਾ ਬੋਲਦੀ ਹੈ, ਮੰਮੀ ਆਹ ਨਹੀਂ ਕੀਤਾ, ਮੈਨੂੰ ਪੈਸੇ ਦਿਓ, ਮੈਨੂੰ ਆਹ ਕਰੋ। ਇੱਦਾਂ ਨਹੀਂ ਬੋਲਣਾ। ਅਤੇ ਆਹ ਪੈਸੇ ਲੈ, ਜਿੱਥੇ ਵਰਤਣੇ ਹੋਣਗੇ ਵਰਤ ਲਈ। ਜੇ ਤੈਨੂੰ ਥੋੜ੍ਹੇ ਲੱਗਦੇ ਆ ਤਾਂ ਮੇਰੇ ਨਾਲ ਚੱਲ ਬੈਂਕ, ਮੈਂ ਤੈਨੂੰ ਹੋਰ ਕਢਾ ਦਿੰਦੀ ਹਾਂ। ਉਹਨਾਂ ਨੇ ਪੁੱਤ ਤੈਨੂੰ ਦੁਕਾਨ ਪਾ ਕੇ ਦੇਣੀ, ਪਾ ਕੇ ਦਿੱਤੀ ਹੈ ਨਾ। ਤਾਂ ਆਪਾਂ ਜੇ ਮਾੜਾ ਚੰਗਾ ਬੋਲੀਏ ਸੱਸ ਨੂੰ ਜਾਂ ਨਨਾਣ ਨੂੰ ਤਾਂ ਚੰਗੇ ਨਹੀਂ ਲੱਗੀਦਾ। ਮੈਨੂੰ ਬੜਾ ਬੁਰਾ ਲੱਗਦਾ ਤੂੰ ਬੋਲਦੀ ਹੈ ਤੇ। ਇਸ ਕਰਕੇ ਪੁੱਤ ਦੁਕਾਨ ਤੇ ਉਹਨਾਂ ਨੇ ਪਾਤੀ, ਚੱਲੇ ਨਾ ਚੱਲੇ ਉਹ ਤੁਸੀਂ ਚਲਾਉਣੀ ਹੈ ਨਾ। ਅਤੇ ਇਸ ਕਰਕੇ ਆਹ ਪੈਸੇ ਰੱਖ ਲਾ ਅਤੇ ਜੇ ਥੋੜ੍ਹੇ ਆ ਤਾਂ ਆ ਮੇਰੇ ਨਾਲ ਬੈਂਕ ਚੱਲ ਅਤੇ ਮੈਂ ਤੈਨੂੰ ਹੋਰ ਕਢਾ ਕੇ ਦਿੰਦੀ। ਕਿਹਦੇ ਵਾਸਤੇ ਆ?
ਨਹੀਂ ਨਹੀਂ ਮੰਮੀ।
ਤੇਰੇ ਵਾਸਤੇ ਆ ਅਤੇ ਤੇਰੇ ਭਰਾ ਵਾਸਤੇ ਹੀ ਆ ਮੇਰੇ ਕੋਲ ਪੈਸੇ। ਜੋ ਵੀ ਆ, ਜੋ ਵੀ ਧਨ ਦੌਲਤ ਆ, ਸਭ ਤੁਹਾਡੇ ਦੋਵਾਂ ਭਰਾਵਾਂ ਵਾਸਤੇ, ਭੈਣ ਭਰਾਵਾਂ ਵਾਸਤੇ ਹੀ ਆ। ਤੂੰ ਆਂਦੀ ਹੋਣੀ ਪੈਸੇ ਕਿੱਥੋਂ ਆਏ? ਜਦੋਂ ਮੈਂ ਆਈ ਹਾਂ ਨਾ ਤੇਰੇ ਕੋਲ, ਪੈਸੇ ਮੈਂ ਨਾਲ ਲੈ ਕੇ ਆਈ ਸਾਂ। ਇਸ ਕਰਕੇ ਮੈਂ ਤੈਨੂੰ ਦੇਣ ਡਈ ਹਾਂ। ਜੇ ਤੈਨੂੰ ਥੋੜ੍ਹੇ ਲੱਗਦੇ ਮੇਰਾ ਪੁੱਤ, ਚੱਲ ਮੈਂ ਤੈਨੂੰ ਦਿੰਦੀ ਹਾਂ, ਮਗਰ ਸੱਸ ਨੂੰ, ਨਨਾਣ ਨੂੰ ਕੋਈ ਮਾੜੀ ਚੰਗੀ ਗੱਲ ਨਹੀਂ ਕਰਨੀ। ਆਪਣਾ ਕਾਰੋਬਾਰ ਆਪ ਚਲਾਓ।
ਨਹੀਂ ਮੰਮੀ, ਪੈਸੇ ਨਹੀਂ ਮੈਂ ਰੱਖਣੇ। ਮੈਨੂੰ ਤੁਹਾਡੇ ਪੈਸਿਆਂ ਨਾਲ ਜਾਂ ਤੁਹਾਡੀ ਜਾਇਦਾਦ ਨਾਲ ਕੋਈ ਵਾਸਤਾ ਨਹੀਂ ਹੈ। ਮੈਂ ਤਾਂ ਕਦੀ ਇਹ ਸੋਚਿਆ ਹੀ ਨਹੀਂ। ਮੰਮੀ, ਅੱਜ ਤੱਕ ਤੇ ਮੇਰੇ ਸਹੁਰਿਆਂ ਨੇ ਕਦੀ ਕੁਝ ਕਿਹਾ ਹੀ ਨਹੀਂ। ਉਹਨਾਂ ਨੇ ਤੇ ਕਦੀ ਨਹੀਂ ਕਿਹਾ ਤੂੰ ਆਪਣੇ ਪੇਕਿਓਂ ਇਹ ਲਿਆ ਜਾਂ ਉਹ ਲਿਆ, ਤੇਰੀ ਮੰਮੀ ਕੋਲ ਜਾਇਦਾਦ ਹੈ ਜਾਂ ਨਹੀਂ ਹੈ। ਉਹ ਤੇ ਬੜੇ ਚੰਗੇ ਹੈਗੇ ਆ।
ਪੁੱਤ, ਉਹ ਨਹੀਂ ਨਾ ਬੋਲਦੇ, ਮਗਰ ਤੂੰ ਜਦੋਂ ਬੋਲਦੀ ਹੈ ਨਾ, ਮੈਂ ਤੁਹਾਡੇ ਕੋਲ ਆ, ਮੈਨੂੰ ਚੰਗਾ ਨਹੀਂ ਲੱਗਦਾ, ਤਾਂ ਮੈਂ ਪੁੱਤ ਤੈਨੂੰ ਦਿੰਦੀ ਪਈ ਹਾਂ। ਵੇਖ ਪੁੱਤ, ਉਹਨਾਂ ਨੇ ਤੁਹਾਨੂੰ ਭਾਵੇਂ ਕਰਜ਼ੇ 'ਤੇ ਦੁਕਾਨ ਲੈ ਕੇ ਦਿੱਤੀ ਆ, ਕਰਜ਼ਾ ਅੱਜ ਨਹੀਂ ਕੱਲ੍ਹ ਨਹੀਂ, ਸਾਲ ਨੂੰ ਲੱਥ ਜੂਗਾ, ਤੁਹਾਡਾ ਹੀ ਹੋਣਾ ਨਾ ਸਭ ਕੁਛ। ਤੇ ਇਸ ਕਰਕੇ ਮੈਂ ਕਹਿੰਦੀ ਹਾਂ, ਉਹਨਾਂ ਨੂੰ ਮਾੜਾ ਚੰਗਾ ਨਾ ਬੋਲਿਆ ਕਰ। ਜੋ ਤੁਹਾਡੇ ਵਾਸਤੇ ਆ, ਮੇਰੇ ਕੋਲ ਲੈ ਲਾ ਪੈਸੇ।
ਨਹੀਂ ਮੰਮੀ, ਮੈਂ ਪੈਸੇ ਨਹੀਂ ਰੱਖਣੇ। ਤੁਸੀਂ ਮੈਨੂੰ ਇਹ ਪੈਸੇ ਦੇ ਕੇ ਸ਼ਰਮਿੰਦਾ ਨਾ ਕਰੋ। ਬਾਕੀ ਤੁਹਾਡੀ ਇਹ ਗੱਲ ਤੇ ਬਿਲਕੁਲ ਸਹੀ ਹੈ ਕਿ ਅੱਜ ਨਹੀਂ ਤੇ ਕੱਲ੍ਹ ਨੂੰ ਦੁਕਾਨ ਤੇ ਚੱਲ ਹੀ ਜਾਣੀ ਹੈ ਤੇ ਕਰਜ਼ਾ ਵੀ ਲੱਥ ਜਾਣਾ ਹੈ। ਠੀਕ ਹੈ ਨਾ? ਪਰ ਰਹੀ ਗੱਲ ਬੋਲਣ ਦੀ, ਜੇ ਤੁਹਾਨੂੰ ਲੱਗਦਾ ਕਿ ਮੈਂ ਜ਼ਿਆਦਾ ਹੀ ਕੁਝ ਬੋਲਦੀ ਹਾਂ, ਬੜਾ ਬੁਰਾ ਬੋਲਦੀ ਹਾਂ, ਤੇ ਮੈਂ ਮੰਮੀ ਅੱਜ ਤੋਂ ਬਾਅਦ ਉਹਨਾਂ ਨੂੰ ਕੁਝ ਨਹੀਂ ਬੋਲਾਂਗੀ। ਪਰ ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰੋ।
ਪੁੱਤ,
ਇਸ ਤਰ੍ਹਾਂ ਤੇ ਉਹ ਉਹਨਾਂ ਨੂੰ ਕੀ ਸੋਚਣਗੇ ਉਹ?
ਮੈਨੂੰ ਤੇਰੇ ਕੋਲ ਇਹੀ ਉਮੀਦ ਸੀ ਪੁੱਤ, ਕਿ ਮੇਰਾ ਪੁੱਤ ਇਸ ਤਰ੍ਹਾਂ ਹੀ ਬੋਲੂਗਾ।
ਹਾਂ, ਕੋਈ ਨਹੀਂ, ਆਪਾਂ ਹੁਣ ਆਪਣੀ ਦੁਕਾਨ ਨੂੰ ਚਲਾਉਣਾ ਹੈ। ਹੁਣ ਆਪਾਂ ਹੋਰ ਕੋਸ਼ਿਸ਼ ਕਰਾਂਗੇ ਕਿ ਕਿੱਦਾਂ ਚਲਾਉਣਾ ਹੈ।
ਬਸ।
ਹਾਂ, ਚਲੋ ਠੀਕ ਹੈ।